ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੇਰਾ ਲਾਡਲਾ ਸ਼ਾਗਿਰਦ ਕਾਂਸ਼ੀ ਰਾਮ ਚੰਨ, ਉਹਦਾ ਅੱਜ ਗਾਣਾ ਰਿਲੀਜ਼ ਹੋਇਆ "ਪੈੱਗ"। ਔਰ ਬਹੁਤ ਸਾਰੇ ਕਲਾਕਾਰ ਅੱਜ ਇਸ ਫੰਕਸ਼ਨ ਵਿੱਚ ਪਹੁੰਚੇ ਨੇ, ਕਿਉਂਕਿ ਚੰਨ ਇੱਕ ਐਸਾ ਕਲਾਕਾਰ ਹੈ, ਆਲਰਾਊਂਡਰ ਆਰਟਿਸਟ ਹੈ, ਕਾਮੇਡੀਅਨ ਵੀ ਹੈ, ਸਿੰਗਰ ਵੀ ਹੈ, ਐਂਕਰ ਵੀ ਹੈ ਔਰ ਬੜਾ ਵਧੀਆ ਕੰਮ ਕਰ ਰਿਹਾ ਮਾਰਕੀਟ 'ਚ। ਔਰ ਜਦੋਂ ਵੀ ਕੋਈ ਇਹੋ ਜਿਹਾ ਫੰਕਸ਼ਨ ਹੁੰਦਾ ਹੈ, ਆਪਣੇ ਯਾਰ ਦੋਸਤ ਕਲਾਕਾਰ ਇਕੱਠੇ ਕਰ ਲੈਂਦਾ। ਇਹ ਸਭ ਤੋਂ ਵੱਡੀ ਖੂਬੀ ਹੈ ਇਹਦੀ। ਬਾਕੀ ਇਹ ਗਾਣਾ ਬਹੁਤ ਵਧੀਆ ਪਿਕਚਰਾਈਜ਼ ਕੀਤਾ ਹੈ। ਇਹ ਸਾਰਿਆਂ ਦਾ ਸਹਿਯੋਗ ਹੈ। ਮਲਕੀਤ ਸਿੰਘ ਡਾਇਰੈਕਟਰ ਹੈ, ਏਡੀ ਆਪਣਾ ਗੁਰਦੀਪ ਗੋਲਡੀ, ਚਾਚਾ ਬਿਸ਼ਨਾ, ਔਰ ਕ੍ਰੀਏਸ਼ਨ ਟੀਮ ਹੈ ਜਿਹੜੀ ਸਾਬੀ ਅਟਵਾਲ, ਗੱਬਰ, ਬਹੁਤ ਸਾਰੇ ਹੋਰ ਕਲਾਕਾਰ, ਡੌਨ ਅਮਲੀ, ਅ, ਬੜਾ ਵਧੀਆ ਕੰਮ ਕੀਤਾ ਸਾਰੇ ਕਲਾਕਾਰਾਂ ਨੇ। ਔਰ ਜਸ ਫੈਜ਼ਪੁਰੀ, ਉਹਨਾਂ ਨੇ ਗਾਣਾ ਲਿਖਿਆ ਹੈ, ਉਹਨਾਂ ਦੀ ਕੰਪਨੀ 'ਚ ਇਹ ਗਾਣਾ ਰਿਲੀਜ਼ ਹੋ ਰਿਹਾ।
ਫੈਜ਼ਪੁਰੀ ਜੱਸ ਯਾਰੋ ਸੁੱਖ ਇਹੋ ਮੰਗਦਾ, ਖੁਸ਼ੀ ਖੁਸ਼ਹਾਲ ਸਦਾ ਸਮਾਂ ਜਾਵੇ ਲੰਘਦਾ। ਵੀਰਾਂ ਇਕੱਠੇ ਹੋਣਾ ਕਰਾਂ ਇੰਤਜ਼ਾਰ, ਪੈਗ ਤਾਂ ਬਹਾਨਾ ਮਿੱਤਰੋ, ਏਦਾਂ ਵੱਧਦਾ ਹੈ ਯਾਰਾਂ ਚ ਪਿਆਰ।
ਸਭ ਤੋਂ ਪਹਿਲਾਂ ਤੇ ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅ, ਮੇਰਾ ਇੱਕ ਛੋਟਾ ਜਿਹਾ ਅ, ਉਪਰਾਲਾ ਜੀ, ਮੈਨੂੰ ਅ, ਜਦੋਂ ਕੁਝ ਛੇ ਮਹੀਨਿਆਂ ਬਾਅਦ, ਸਾਲ ਬਾਅਦ, ਜਦੋਂ ਮੇਰਾ ਦਿਲ ਕਰਦਾ ਅ, ਜਾਂ ਤਿੰਨਾਂ ਮਹੀਨਿਆਂ ਬਾਅਦ, ਮੈਂ ਜਦੋਂ ਜਾਂ ਕਿਤੇ ਬਾਹਰ ਜਾਵਾਂ ਤੇ ਮੇਰਾ ਦਿਲ ਕਰਦਾ ਮੈਂ ਕੋਈ ਨਾ ਕੋਈ ਗਾਣਾ, ਜਿੱਦਾਂ ਬਾਹਰ ਗਿਆ ਤੇ ਮੈਂ ਚਲੋ ਗਾਣਾ ਵੀ ਕਰ ਲਵਾਂ। ਇੱਕ ਪੰਥ ਤੇ ਦੋ ਕਾਜ। ਹੁਣ ਮੈਂ ਬੈਂਕ ਬੈਂਕਾਕ ਗਿਆ ਸੀ ਤੇ ਉੱਥੇ ਵੀ ਗਾਣਾ ਕਰਕੇ ਆਇਆ ਸੀ। ਇਹ ਗਾਣਾ ਤੁਸੀਂ ਦੇਖਿਆ ਜੀ, ਗਾਣਾ ਪੈੱਗ। ਵੈਸੇ ਮੈਂ ਪੈੱਗ ਤੇ ਪੀਂਦਾ ਨੀਗਾ, ਪਰ ਅ, ਗਾਣਾ ਬੜਾ ਵਧੀਆ ਲਿਖਿਆ ਸੀ। ਇਹ ਤੁਸੀਂ ਸੁਣੋਗੇ।
ਅਸੀਂ ਜਿਹੜਾ ਸ਼ਰਾਬ ਨੂੰ ਪ੍ਰਮੋਟ ਨਹੀਂ ਕਰ ਰਹੇ। ਇਹ ਇੱਕ ਸਾਰੇ ਕਮੇਡੀ ਕਲਾਕਾਰ ਵਿੱਚ ਇੱਦਾਂ ਦੇ ਕੰਮ ਕੀਤਾ, ਜਿੱਦਾਂ ਕਿ ਮੇਰੇ ਉਸਤਾਦ ਸੁਰਿੰਦਰ ਫਰਿਸ਼ਤਾ, ਘੁੱਲੇ ਸ਼ਾਹ ਜੀ, ਚਾਚਾ ਬਿਸ਼ਨਾ ਜੀ, ਗਿੰਦੂ ਘੈਂਟ, ਗੱਬਰ ਜੀ, ਸਾਬੀ ਅਟਵਾਲ, ਡੌਨ ਅਮਲੀ, ਗੋਰਾ ਨਾਗੋਕਿਆਂ, ਹੋਰ ਵੀ ਕਾਫੀ ਕਲਾਕਾਰਾਂ ਨੇ ਇਸ ਗਾਣੇ ਦੇ ਵਿੱਚ ਕੰਮ ਕੀਤਾ ਵਾ ਜੀ। ਔਰ ਇਹ ਜਿਹੜਾ ਗਾਣਾ ਅਸੀਂ ਸਿਰਫ ਇੱਕ entertainment ਵਾਸਤੇ ਬਣਾਇਆ, ਅਸੀਂ ਕੋਈ ਸ਼ਰਾਬ ਨੂੰ ਪ੍ਰਮੋਟ ਨਹੀਂ ਕਰਦੇ। ਸ਼ਰਾਬ ਪੀਣਾ ਤੁਹਾਨੂੰ ਪਤਾ ਹਰ ਗਾਣੇ ਦੇ ਥੱਲੇ ਲਿਖਿਆ ਹੁੰਦਾ ਸਿਹਤ ਵਾਸਤੇ ਹਾਨੀਕਾਰਕ, ਇਸ ਕਰਕੇ ਨਸ਼ੇ ਨਹੀਂ ਕਰਨੇ ਚਾਹੀਦੇ। ਮਤਲਬ ਵੀ ਮੈਂ ਇਹ ਜਿਹੜਾ ਪੈਗ ਗਾਣਾ ਕੱਢਿਆ, ਤੁਸੀਂ ਸੁਣੋਗੇ ਤੁਹਾਨੂੰ ਆਨੰਦ ਆਏਗਾ। ਕਿ ਪੈਗ ਜਿਹੜਾ ਗਾਣਾ ਕੱਢਿਆ ਸਿਰਫ ਇੱਕ ਯਾਰੀ ਦੋਸਤੀ ਵਾਸਤੇ ਕੱਢਿਆ, ਵੀ ਤੁਸੀਂ ਇੱਕ ਪੈਗ ਦੇ ਬਹਾਨੇ ਅੱਜ ਕੱਲ੍ਹ ਕਿਸੇ ਨੂੰ ਚਾਹ 'ਤੇ ਬੁਲਾਉਂਦੇ ਆ ਨਾ, ਤੇ ਚਾਹ 'ਤੇ ਕੋਈ ਆਉਂਦਾ ਨਹੀਂਗਾ। ਅਤੇ ਜੇ ਉਹਨੂੰ ਕਹੀਏ ਮਾੜਾ ਜਿਹਾ ਤੈਨੂੰ ਯਾਰ ਆਪਾਂ ਪੈਗ, ਮੈਂ ਬੋਤਲ ਇੱਕ ਲਿਆਂਦੀ ਬੜੀ ਵਧੀਆ ਚੰਡੀਗੜ੍ਹੋਂ ਲਿਆਂਦੀ ਆ, ਅਤੇ ਆਪਾਂ ਥੋੜ੍ਹਾ ਬਹੀਏ, ਅਤੇ ਮੇਰੇ ਹਿਸਾਬ ਨਾਲ ਜਿੱਥੇ ਚਾਰ ਦੋਸਤਾਂ ਨੂੰ ਸੱਦਿਆ ਤਾਂ ਉੱਥੇ ਦਸ ਵੀ ਆ ਸਕਦੇ ਹੈਗੇ ਆ, ਫਿਰ ਕੰਮ ਮੱਗ ਜਾਂਦਾ ਹੈਗਾ। ਇਸ ਕਰਕੇ ਥੋੜ੍ਹੀ ਜਿਹੀ ਜੇ ਪੀਣੀ ਵੀ ਆ ਕਿਤੇ ਨਾ ਕਿਤੇ, ਉਹ ਵੀ ਆਪਣੇ ਘਰ ਪੀਓ ਥੋੜ੍ਹੀ ਜਿਹੀ, ਐਵੇਂ ਦਵਾਈ ਤੌਰ 'ਤੇ। ਜਿਹੜੇ ਵੀ ਕਲਾਕਾਰਾਂ ਨੇ ਮੇਰੇ ਇਸ ਗਾਣੇ ਦੇ ਵਿੱਚ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੇ ਇਸ ਰਿਲੀਜ਼ਿੰਗ ਸਮੇਂ ਅਸੀਂ ਇਸ ਗਾਣਾ ਜਿਹੜਾ ਰਿਲੀਜ਼ ਕਰ ਰਹੇ ਹਾਂ, ਨਿਊ ਅੰਮ੍ਰਿਤਸਰ ਚਾਏ ਚੂਰੀ 'ਤੇ ਗਾਣਾ ਇਹ ਰਿਲੀਜ਼ ਕਰ ਰਹੇ ਹਾਂ ਜੀ। ਔਰ ਵਿਕਰਮ ਜੀ ਮਾਲ ਸਾਹਿਬ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ, ਉਹਦੇ ਓਨਰ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਜਿਹੜਾ ਨਵਾਂ ਗਾਣਾ ਅੱਜ ਰਿਲੀਜ਼ ਕੀਤਾ ਗਿਆ, ਸਾਡੇ ਮਾਨਯੋਗ ਘੁੱਲੇ ਸ਼ਾਹ ਜੀ ਨੇ ਰਿਲੀਜ਼ ਕੀਤਾ, ਉਹਦਾ ਸੁੱਚ ਨੱਪ ਕੇ ਪੈਗ। ਪੈਗ ਦੀ ਵੀਡੀਓ ਬੜੀ ਸ਼ਾਨਦਾਰ ਬਣੀ ਹੈ, ਗੁਰਮੀਤ ਜੀ ਨੇ ਵੀਡੀਓ ਬਣਾਈ ਹੈ, ਸਾਰੇ ਫੈਜ਼ਪੁਰੀ ਸਾਹਿਬ ਜਿਨ੍ਹਾਂ ਨੇ ਗਾਣਾ ਲਿਖਿਆ ਤੇ ਰਿਲੀਜ਼ ਕੀਤਾ। ਸਾਰੀ ਟੀਮ ਨੂੰ, ਕਾਂਸ਼ੀ ਰਾਮ ਚੰਨ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਇਸ ਵੇਲੇ, ਪੈਗ ਲਾਉਣਾ ਚਾਹੀਦਾ ਵੀ ਨਹੀਂ। ਇਹ ਗਾਣਾ ਸਿਰਫ ਸੁਣਨ ਵਾਸਤੇ ਹੈ, ਲਾਉਣ ਵਾਸਤੇ। ਅਸੀਂ ਹਮੇਸ਼ਾ ਨਸ਼ਿਆਂ ਦੇ ਵਿਰੁੱਧ ਹਾਂ। ਕਾਂਸ਼ੀ ਰਾਮ ਚੰਦ ਨੇ ਤੁਹਾਨੂੰ ਹੁਣੇ ਦੱਸਿਆ ਕਿ ਇਹ ਗਾਣਾ ਸਿਰਫ ਮੈਂ ਐਂਟਰਟੇਨ entertainment ਵਾਸਤੇ ਕੀਤਾ। ਤੁਸੀਂ ਗਾਣਾ ਦੇਖੋਗੇ ਤੇ ਉਹਦੇ 'ਚ ਤੁਸੀਂ ਦੇਖੋਗੇ ਜਿੰਨੇ ਸਾਡੇ ਕਮੇਡੀਅਨ ਕਰੈਕਟਰ ਨੇ ਸਾਰੇ, ਉਹ ਸਾਰੇ ਮਤਲਬ ਕਮੇਡੀ ਵੀ ਕਰਦੇ ਨਜ਼ਰ ਆਉਂਦੇ ਆ। ਉਹ ਜਿਹੜਾ ਪੈਗ ਵੀ ਲਾਉਂਦੇ ਆ, ਉਹ ਵੀ ਕਮੇਡੀ 'ਚ ਲਾ ਰਹੇ ਆ, ਉਹਨੂੰ ਸੀਰੀਅਸਲੀ ਨਹੀਂ ਲੈਣਾ, ਦਾਰੂ ਨਹੀਂ ਪੀਣੀ, ਮਤਲਬ ਯੁੱਧ ਨਸ਼ਿਆਂ ਵਿਰੁੱਧ ਜਾਰੀ ਰਹੇਗਾ, ਪਰ ਨਾਲ ਨਾਲ ਇਹ ਗਾਣੇ ਨੂੰ ਜ਼ਰੂਰ ਪ੍ਰਮੋਟ ਕਰਨਾ, ਪੈਗ।
ਅ, ਸਭ ਤੋਂ ਪਹਿਲਾਂ ਕਾਂਸ਼ੀ ਰਾਮ ਚੰਨ ਜੀ ਨੂੰ ਬਹੁਤ-ਬਹੁਤ ਵਧਾਈਆਂ ਗਾਣੇ ਦੀਆਂ, ਕਿਉਂਕਿ ਜਦੋਂ ਵੀ ਭਾਜੀ ਕੋਈ ਗਾਣਾ ਲੈ ਕੇ ਆਉਂਦੇ ਨੇ, ਕੋਈ ਮੈਸੇਜ ਜ਼ਰੂਰ ਹੁੰਦਾ। ਜਿਵੇਂ ਭਾਈ ਨੇ ਦੱਸਿਆ ਵੀ ਗਾਣੇ ਨੂੰ ਅਸੀਂ ਗਾਣੇ ਜ਼ਰੀਏ ਅਸੀਂ ਕਿਸੇ ਸ਼ਰਾਬ ਨੂੰ ਪ੍ਰਮੋਟ ਨਹੀਂ ਕਰ ਰਹੇ, ਔਰ ਇਹਦੇ ਵਿੱਚ ਸਗੋਂ ਇੱਕ ਚੀਜ਼ ਅਸੀਂ ਸਭ ਤੋਂ ਜ਼ਿਆਦਾ ਦਿਖਾਈ ਇਹ ਹੈ ਕਿ ਸ਼ਰਾਬ ਪੀਣ ਵਾਲਾ ਜੇ ਹੱਦੋਂ ਵੱਧ ਪੀਂਦਾ ਤੇ ਉਹਦਾ ਹਾਲ ਕੀ ਹੁੰਦਾ, ਕੋਈ ਕਿਤੇ ਪਿਆ ਹੋਇਆ, ਕੋਈ ਚੁਬੱਚੇ 'ਚ ਪਿਆ, ਕੋਈ ਖਾਲ 'ਚ ਪਿਆ, ਹੈ ਨਾ। ਤੇ ਉਹਦੇ ਵਿੱਚ ਮੈਸੇਜ ਵੀ ਆ, ਘਰ ਵਾਲੀ ਆਉਂਦੀ ਆ, ਉਹਨੂੰ ਗਾਲਾਂ ਕੱਢ ਕੇ ਖੜਦੀ ਆ, ਚੱਲ ਇੱਥੇ ਕੀ ਕਰਦਾ, ਤੁਹਾਨੂੰ ਗਾਣੇ 'ਚ ਵੇਖਣ ਨੂੰ ਮਿਲੇਗਾ, ਉਹ ਮੈਸੇਜ ਹੈ। ਔਰ ਇਹ ਜਿਹੜਾ ਗਾਣੇ ਰਾਹੀਂ ਇੱਕ ਮੈਸੇਜ ਦੇਣਾ, ਕਿਉਂਕਿ ਸਾਡਾ ਜਿਹੜਾ ਯੂਥ ਹੈ ਉਹ ਚੀਜ਼ ਨੂੰ ਫੋਲੋ ਕਰਦਾ ਜੋ ਅਸੀਂ ਦਿਖਾਉਂਦੇ ਹਾਂ। ਇੱਕ ਆਇਨਾ ਹੁੰਦਾ, ਜੋ ਅਸੀਂ ਵੇਖਦੇ ਹਾਂ ਸਾਨੂੰ ਉਹੀ ਨਜ਼ਰ ਆਉਂਦਾ। ਅਸੀਂ ਉਹਨਾਂ ਦੇ ਆਇਨਾ ਵਾਂ, ਜੋ ਅਸੀਂ ਕਰਾਂਗੇ ਉਹੀ ਬੱਚੇ ਫੋਲੋ ਕਰਨਗੇ। ਇਸ ਕਰਕੇ ਅਸੀਂ ਮੈਸੇਜ ਦਿੱਤਾ ਹੈ ਗਾਣੇ ਰਾਹੀਂ ਕਿ ਸ਼ਰਾਬ ਨਾਲ ਕੀ ਹਾਲ ਹੁੰਦਾ।
ਪਹਿਲਾਂ ਤੇ ਕਾਂਸ਼ੀ ਰਾਮ ਚੰਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਵੀਡੀਓ ਦੇਖਿਆ ਮੈਂ, ਬਹੁਤ ਅੱਛਾ ਵੀਡੀਓ ਬਣਿਆ ਔਰ ਬਹੁਤ ਵਧੀਆ ਗਾਇਆ ਇਹਨਾਂ ਨੇ। ਇਹ ਮੇਰੇ ਬਹੁਤ ਪੁਰਾਣੇ ਮਿੱਤਰ ਹੈ ਔਰ ਬਹੁਤ ਵਧੀਆ ਸਿੰਗਰ ਦੇ ਨਾਲ ਨਾਲ ਬਹੁਤ ਵਧੀਆ ਇਨਸਾਨ ਵੀ ਹੈ। ਔਰ ਗਾਣੇ 'ਚ ਆਪਾਂ ਐ ਨਾ ਦੇਖੀਏ ਵੀ ਆਪਾਂ ਕੋਈ ਨਸ਼ੇ ਨੂੰ ਪ੍ਰਮੋਟ ਕਰ ਰਹੇ ਹਾਂ ਕਰਨੇ, ਇਹ ਗਾਣਾ ਸਿਰਫ entertainment ਵਾਸਤੇ ਬਣਿਆ ਵਾ ਔਰ ਇਹਨੂੰ ਗਾਣਾ ਵੇਖ ਕੇ ਇੰਜੋਏ ਕਰੋ।
ਔਰ ਅੱਜ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੀਆਂ ਹਸਤੀਆਂ ਦੇ ਰਹਿਨੁਮਾਈ ਦੇ ਹੇਠ ਇਹ ਗਾਣਾ ਰਿਲੀਜ਼ ਹੋਇਆ, ਉਹਨਾਂ ਦੇ ਵਿੱਚੋਂ ਅਰਵਿੰਦਰ ਭੱਟੀ ਜੀ ਬਹੁਤ ਵੱਡੀ ਫਿਲਮ ਇੰਡਸਟਰੀ ਦਾ ਨਾਂ ਆ
ਡਾਇਰੈਕਟਰ ਦਾ ਨਾਂ ਹੀ ਰਹਿ ਗਿਆ ਜੀ, ਮਲਕੀਤ ਸਿੰਘ ਜੀ ਯੂਕੇ।
ਤੇ ਘੁੱਲੇ ਸ਼ਾਹ ਜੀ ਬੜੀ ਵੱਡੀ ਇੰਡਸਟਰੀ ਦੇ ਉਹ ਨਾਮ ਨੇ। ਉਹ ਮਹਿਨਾਜ਼ ਹਸਤੀਆਂ ਦੀ ਹਾਜ਼ਰੀ ਦੇ ਵਿੱਚ ਇਹ ਗਾਣਾ ਜਿਹੜਾ ਰਿਲੀਜ਼ ਹੋਇਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਦੇਖਣਾ ਔਰ ਦੇਖ ਕੇ ਆਪਣੇ ਓਪੀਨੀਅਨ ਵੀ ਦੇਣਾ ਕਿ ਤੁਹਾਨੂੰ ਗਾਣਾ ਕਿੱਦਾਂ ਦਾ ਲੱਗਾ।